ਨਮਸਤੇ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅੱਜ ਆਪਾਂ ਗੱਲ ਕਰਾਂਗੇ ਵਾਤ, ਪਿੱਤ, ਕਫ ਬਾਰੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵਾਤ ਐਲੀਮੈਂਟਸ ਬਾਰੇ। ਵਾਤ ਐਲੀਮੈਂਟਸ ਜ਼ਿਆਦਾਤਰ ਸ਼ਨੀ ਅਤੇ ਸ਼ੁੱਕਰ ਗ੍ਰਹਿ ਤੋਂ ਕੰਟਰੋਲ ਹੁੰਦਾ ਹੈ। ਵਾਤ ਐਲੀਮੈਂਟਸ ਹਵਾ ਤੋਂ ਬਣਿਆ ਹੁੰਦਾ ਹੈਗਾ। ਜਿਨ੍ਹਾਂ ਲੋਕਾਂ ਦੇ ਵਿੱਚ ਵਾਤ ਐਲੀਮੈਂਟਸ ਜ਼ਿਆਦਾ ਹੁੰਦੇ ਆ ਨਾ, ਵੀ ਵਾਤ ਤੱਤ ਜ਼ਿਆਦਾ ਹੁੰਦਾ ਜਿਨ੍ਹਾਂ ਲੋਕਾਂ ਦੇ ਵਿੱਚ, ਉਹਨਾਂ ਦਾ ਸੁਭਾਅ ਹੁੰਦਾ ਲੋਕਾਂ ਦਾ ਵੀ ਜ਼ਿਆਦਾਤਰ ਚੀਜ਼ਾਂ ਨੂੰ ਜਾਣਨ ਦਾ, ਕਿਸੇ ਚੀਜ਼ਾਂ ਨੂੰ ਖੋਜਣ ਦਾ, ਇਸ ਤਰ੍ਹਾਂ ਦਾ ਸੁਭਾਅ ਹੁੰਦਾ ਉਹਨਾਂ ਦਾ। ਇਹਨਾਂ ਲੋਕਾਂ ਵਿੱਚ ਹਰ ਇੱਕ ਚੀਜ਼ ਨੂੰ ਜਾਣਨ ਦੀ ਕਪੈਸਿਟੀ ਹੁੰਦੀ ਹੈ। ਇਸ ਕਰਕੇ ਇਹ ਲੋਕ ਹਰ ਇੱਕ ਕੰਮ ਦੇ ਵਿੱਚ ਐਕਸਪਰਟ ਬਣਨਾ ਚਾਹੁੰਦੇ ਆ ਤੇ ਕੋਈ ਸ਼ੱਕ ਵਾਲੀ ਗੱਲ ਨਹੀਂ, ਤੇ ਇਹ ਹੁੰਦੇ ਵੀ ਹੈ। ਜਿਨ੍ਹਾਂ ਲੋਕਾਂ ਵਿੱਚ ਵਾਤ ਦੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਨਾ, ਇਹਨਾਂ ਲੋਕਾਂ ਨੂੰ ਕੁਝ ਸਿੱਖਣ ਦਾ ਜ਼ਿਆਦਾ ਹੁਨਰ ਹੁੰਦਾ ਅਤੇ ਕੁਝ ਸਿੱਖ ਕੇ ਅੱਗੇ ਵੀ ਵਧਦੇ ਆ। ਮੀਨਸ ਹੁਨਰ ਨੂੰ, ਸਕਿੱਲਸ ਨੂੰ ਅਡਾਪਟ ਕਰਕੇ ਅੱਗੇ ਵਧਦੇ ਜਾਂਦੇ ਆ। ਵਾਤ ਐਲੀਮੈਂਟਸ ਵਾਲੇ ਲੋਕ ਨਾ ਕੁਝ ਨਵਾਂ ਸਿੱਖਣਗੇ ਤੇ ਅੱਗੇ ਵਧਦੇ ਜਾਣਗੇ ਤੇ ਕੰਮ ਕਰਦੇ ਕਦੇ ਥੱਕਦੇ ਵੀ ਨਹੀਂ। ਇਹ ਲੋਕ ਨਾ ਜ਼ਿਆਦਾਤਰ ਇੱਕ ਜਗ੍ਹਾ ਟਿਕ ਕੇ ਕੰਮ ਨਹੀਂ ਕਰਦੇ। ਇਹਨਾਂ ਨੇ ਕੀ ਕਰਨਾ, ਇਹ ਕੰਮ ਕਰ ਲਿਆ, ਉਹ ਕੰਮ ਕਰ ਲਿਆ, ਇਹ ਅੱਗੇ ਅੱਗੇ ਵੱਧਦੇ ਜਾਂਦੇ ਹੈਗੇ ਆ। ਇਹਨਾਂ ਨੂੰ ਇਹ ਹੁੰਦਾ ਅਸੀਂ ਇਹ ਕੰਮ ਵੀ ਸਿੱਖ ਲਈਏ, ਇਹ ਵੀ ਸਿੱਖ ਲਈਏ, ਵੀ ਮੀਨ ਸਾਨੂੰ ਸਾਰੇ ਕੰਮ ਆਉਣੇ ਚਾਹੀਦੇ ਆ। ਜਦੋਂ ਇਹਨਾਂ ਦੀ ਜਨਮ ਕੁੰਡਲੀ ਵਿੱਚ ਸ਼ਨੀ ਨੀਚ ਦਾ ਹੋ ਜਾਂਦਾ ਜਾਂ ਸ਼ਨੀ ਵਕਰੀ ਹੋ ਜਾਂਦਾ, ਜਿਵੇਂ ਤੁਲਾ ਰਾਸ਼ੀ, ਮਿਥੁਨ ਰਾਸ਼ੀ, ਕੁੰਭ ਰਾਸ਼ੀ ਵਾਲੇ ਜਿਹੜੇ ਲੋਕ ਹਨ, ਜਦੋਂ ਇਹਨਾਂ ਦੀ ਜਨਮ ਕੁੰਡਲੀ ਦੇ ਵਿੱਚ ਖਰਾਬ ਗ੍ਰਹਿ ਬੈਠ ਜਾਂਦਾ ਤਾਂ ਜੋ ਵਾਤ ਐਲੀਮੈਂਟਸ ਆ, ਇਹ ਖਰਾਬ ਰਿਜ਼ਲਟ ਦੇਣੇ ਸ਼ੁਰੂ ਕਰ ਦਿੰਦਾ। ਉਦੋਂ ਵਿਅਕਤੀ ਟੈਨਸ਼ਨ 'ਚ ਆ ਜਾਂਦਾ ਅਤੇ ਮਨ ਦੀ ਉਦਾਸੀ ਛਾ ਜਾਂਦੀ ਹੈ। ਆਪਣੇ ਆਪ ਨੂੰ ਇਕੱਲਾਪਣ ਮਹਿਸੂਸ ਕਰਦਾ, ਮੀਨਜ਼ ਰੈਸਟਲੈਸ ਹੋ ਜਾਂਦਾ। ਕਰ ਤਾਂ ਕੁਛ ਨਹੀਂ ਸਕਦਾ, ਪਰ ਇੱਧਰ ਉੱਧਰ ਘੁੰਮਦਾ ਫਿਰਦਾ, ਕਿਸੇ ਚੀਜ਼ ਦੇ ਵਿੱਚ ਕੰਸੰਟਰੇਟ ਨਹੀਂ ਕਰ ਸਕਦਾ। ਇਹਨਾਂ ਵਿੱਚ ਭੁੱਲਣ ਸ਼ਕਤੀ ਵੱਧ ਜਾਂਦੀ ਹੈ ਜਦੋਂ ਵੀ ਇਸ ਤੱਤ ਦੀ ਪ੍ਰੋਬਲਮ ਵੱਧ ਜਾਂਦੀ ਹੈ। ਜੇਕਰ ਤੁਹਾਡੇ ਵਿੱਚ ਇਹ ਲੱਛਣ ਹੈ ਤਾਂ ਤੁਸੀਂ ਸਮਝ ਲਵੋ ਵੀ ਤੁਹਾਡੇ ਵਿੱਚ ਵਾਤ ਐਲੀਮੈਂਟਸ ਦੀ ਪ੍ਰੋਬਲਮ ਹੈ। ਉਦੋਂ ਤੁਸੀਂ ਸਮਝ ਜਾਵੋ ਮਿਥੁਨ ਰਾਸ਼ੀ, ਤੁਲਾ ਰਾਸ਼ੀ, ਕੁੰਭ ਰਾਸ਼ੀ ਵਿੱਚ ਕੋਈ ਨਾ ਕੋਈ ਨਾ ਖਰਾਬ ਗ੍ਰਹਿ ਬੈਠਾ, ਜੋ ਕਿ ਵਾਤ ਐਲੀਮੈਂਟਸ ਨੂੰ ਖਰਾਬ ਕਰ ਰਿਹਾ। ਇਹ ਤਾਂ ਸ਼ੁਰੂ ਦੀ ਪ੍ਰੋਬਲਮ ਹੈ ਵਾਤ ਐਲੀਮੈਂਟ ਦੀ। ਜੇਕਰ ਵਾਤ ਐਲੀਮੈਂਟ ਦੀ ਪ੍ਰੋਬਲਮ ਵੱਧ ਜਾਵੇ ਤਾਂ ਉਹਨਾਂ ਲੋਕਾਂ ਨੂੰ ਜੋੜਾਂ ਦਾ ਦਰਦ, ਮਸਲ ਦਾ ਦਰਦ, ਐਸਿਡਿਟੀ ਦੀ ਪ੍ਰੋਬਲਮ, ਪੇਟ ਵਿੱਚ ਗੈਸ ਦਾ ਹੋ ਜਾਣਾ, ਹਾਰਟ ਬਰਨ, ਹਾਰਟ ਡਿਜ਼ੀਜ਼, ਪਾਚਨ ਤੰਤਰ ਖਰਾਬ ਹੋਣਾ, ਕਨਸਟੀਪੇਸ਼ਨ ਦੀ ਪ੍ਰੋਬਲਮ ਹੋਣੀ, ਮੀਨਸ ਵੀ ਕਬਜ਼ ਦੀ ਪ੍ਰੋਬਲਮ ਰਹਿਣ ਲੱਗ ਜਾਂਦੀ ਆ। ਜੇਕਰ ਕਨਸਟੀਪੇਸ਼ਨ ਦੀ ਪ੍ਰੋਬਲਮ ਰਹਿਣ ਲੱਗ ਪਈ ਤਾਂ ਆਯੁਰਵੇਦ ਇਹ ਕਹਿੰਦਾ ਵੀ ਜੇਕਰ ਇੱਕ ਵਾਰੀ ਇਨਸਾਨ ਨੂੰ ਕਨਸਟੀਪੇਸ਼ਨ ਦੀ ਪ੍ਰੋਬਲਮ ਰਹਿਣ ਲੱਗ ਪਈ, ਕਬਜ਼ ਦੀ ਪ੍ਰੋਬਲਮ ਰਹਿਣ ਲੱਗ ਪਈ, ਤਾਂ ਬਿਮਾਰੀਆਂ ਦੀ ਲਾਈਨ ਲੱਗ ਜਾਂਦੀ ਆ। ਇਹਨਾਂ ਲੋਕਾਂ ਨੂੰ ਦੰਦਾਂ ਦੀ ਪ੍ਰੋਬਲਮ, ਜ਼ਿਆਦਾਤਰ ਇਹਨਾਂ ਦੇ ਦੰਦ ਹਿਲਣੇ ਸ਼ੁਰੂ ਹੋ ਜਾਂਦੇ ਹੈਗੇ ਆ, ਚਿੜਚਿੜਾਪਣ ਰਹਿਣ ਲੱਗ ਜਾਂਦਾ ਹੈਗਾ, ਇਕੱਲਾਪਣ ਮਹਿਸੂਸ ਕਰਦੇ ਹੈਗੇ ਆ ਜਾਂ ਇਹ ਆਪਣੇ ਆਪ 'ਚ ਗੁੰਮ ਹੋ ਜਾਂਦੇ ਆ। ਜੇਕਰ ਤੁਹਾਡੇ ਵਿੱਚ ਇਹ ਲੱਛਣ ਹੈ ਤਾਂ ਤੁਸੀਂ ਵਾਤ ਕਿਸਮ ਵਾਲੇ ਵਿਅਕਤੀ ਹੋ। ਜ਼ਿਆਦਾਤਰ ਤੁਹਾਡੇ ਜੋ ਨਾਈਟ ਸੂਟ ਆ, ਉਹ ਬਲੂ ਅਤੇ ਬਲੈਕ ਕਲਰ ਨਹੀਂ ਹੋਣੇ ਚਾਹੀਦੇ। ਕੋਸ਼ਿਸ਼ ਕਰੋ ਨੀਲੇ ਅਤੇ ਕਾਲੇ ਰੰਗ ਦੇ ਕੱਪੜੇ ਨਾ ਪਹਿਨੋ, ਖਾਸ ਕਰਕੇ ਨਾਈਟ ਸੂਟ। ਆਪਣੇ ਬੈੱਡਰੂਮ ਵਿੱਚ ਨੀਲਾ ਅਤੇ ਕਾਲਾ ਰੰਗ ਨਾ ਲਗਾਓ। ਕੋਸ਼ਿਸ਼ ਕਰੋ ਲਾਈਟ ਸ਼ੇਡ ਰੱਖੋ। ਜੇਕਰ ਇਹਨਾਂ ਲੋਕਾਂ ਵਿੱਚ ਨਾ ਵਾਤ ਜ਼ਿਆਦਾ ਵੱਧ ਜਾਵੇ ਤਾਂ ਇਹਨਾਂ ਨੂੰ ਥਾਇਰਾਇਡ ਵੀ ਹੋਣ ਦੀ ਪ੍ਰੋਬਲਮ ਹੋ ਜਾਂਦੀ ਹੈ। ਕੋਸ਼ਿਸ਼ ਕਰੋ ਹਮੇਸ਼ਾ ਖੁਸ਼ ਰਹੋ ਅਤੇ ਗਾਇਤਰੀ ਮੰਤਰ ਦਾ ਜਾਪ ਕਰੋ। ਹੁਣ ਆਪਾਂ ਗੱਲ ਕਰਾਂਗੇ ਪਿੱਤ ਐਲੀਮੈਂਟਸ ਬਾਰੇ। ਜੋ ਪਿੱਤ ਐਲੀਮੈਂਟ ਆ ਨਾ, ਉਹ ਪੰਜਾਂ ਤੱਤਾਂ ਵਿੱਚੋਂ ਅਗਨੀ ਅਤੇ ਜਲ ਦਾ ਮਿਕਸ ਹੁੰਦਾ। ਇਸ ਨੂੰ ਸੂਰਜ ਅਤੇ ਮੰਗਲ ਕੰਟਰੋਲ ਕਰਦਾ। ਜੇਕਰ ਤੁਹਾਡੀ ਮੇਖ ਰਾਸ਼ੀ ਹੈਗੀ ਆ, ਧਨੂ ਰਾਸ਼ੀ ਹੈਗੀ ਆ, ਸਿੰਘ ਰਾਸ਼ੀ ਹੈਗੀ ਆ, ਤਾਂ ਤੁਹਾਨੂੰ ਇਹ ਪ੍ਰੋਬਲਮ ਹੋ ਸਕਦੀ ਹੈ। ਜੇਕਰ ਮੇਖ ਰਾਸ਼ੀ ਵਿੱਚ ਸ਼ਨੀ ਆ ਜਾਵੇ, ਜੇਕਰ ਮੇਖ ਰਾਸ਼ੀ ਵਿੱਚ ਰਾਹੂ ਆ ਜਾਵੇ ਅਤੇ ਸਿੰਘ ਰਾਸ਼ੀ ਵਿੱਚ ਸ਼ਨੀ ਆ ਜਾਵੇ ਤੇ ਧਨੂ ਰਾਸ਼ੀ ਵਿੱਚ ਕੇਤੂ ਆ ਜਾਵੇ ਅਤੇ ਇਸ ਤੋਂ ਇਲਾਵਾ ਦੂਸਰੇ ਕੋਈ ਹੋਰ ਪਾਪ ਗ੍ਰਹਿ ਆ ਜਾਣ, ਤਾਂ ਇਹਨਾਂ ਰਾਸ਼ੀ ਵਾਲਿਆਂ ਨੂੰ ਪਿੱਤ ਐਲੀਮੈਂਟ ਦੀ ਪ੍ਰੋਬਲਮ ਹੋਵੇਗੀ। ਪਿੱਤ ਰਾਸ਼ੀ ਵਾਲੇ ਵਿਅਕਤੀ ਬੜੀ ਐਨਰਜੀ ਵਾਲੇ ਹੁੰਦੇ ਆ। ਵੈਸੇ ਨਾ ਇਹ ਸਪੋਰਟਸ ਵਾਲੀ ਨੇਚਰ ਦੇ ਵਿਅਕਤੀ ਹੁੰਦੇ ਹੈਗੇ ਆ। ਇਹ ਲੋਕੀ ਨਾ ਜ਼ਿਆਦਾਤਰ ਜਿਮ ਜਾਣਾ, ਸੈਰ ਕਰਨਾ, ਇਹ ਕੰਪੀਟੀਸ਼ਨ ਵਾਲੇ ਵਿਅਕਤੀ ਹੁੰਦੇ ਹੈਗੇ ਆ। ਇਹਨਾਂ ਨੂੰ ਇਹ ਹੁੰਦਾ ਵੀ ਉਹ ਵਿਅਕਤੀ ਮੇਰੇ ਨਾਲੋਂ ਅੱਗੇ ਨਾ ਨਿਕਲ ਜਾਵੇ। ਬੜਾ ਧਿਆਨ ਰੱਖਦੇ ਆਪਣਾ। ਜੇ ਕੋਈ ਵਿਅਕਤੀ ਮੇਰੇ ਤੋਂ ਅੱਗੇ ਨਿਕਲਿਆ ਤਾਂ ਉਹ ਕਿਉਂ ਨਿਕਲਿਆ, ਕਿਸੇ ਨੂੰ ਸਹੀ ਗਾਈਡ ਕਰਨਾ, ਇਹ ਸਾਰੇ ਪਿੱਤ ਨੇਚਰ ਵਾਲੇ ਵਿਅਕਤੀ ਹੁੰਦੇ ਹੈਗੇ ਆ। ਜੇਕਰ ਇਸ ਵਿਅਕਤੀ ਦਾ ਪਿੱਤ ਐਲੀਮੈਂਟ ਖਰਾਬ ਹੋ ਜਾਵੇ ਤਾਂ ਇਹਨਾਂ ਦੀ ਸਕਿਨ ਆਇਲੀ ਹੋਣਾ ਸ਼ੁਰੂ ਹੋ ਜਾਂਦੀ ਹੈ। ਜੇ ਜ਼ਿਆਦਾ ਵੱਧ ਗਿਆ ਤਾਂ ਓਵਰ ਆਇਲੀ ਹੋ ਜਾਂਦੀ ਹੈ। ਇਹਨਾਂ ਨੂੰ ਹਾਈਪਰ ਐਸਿਡਿਟੀ ਵੀ ਸਰੀਰ ਵਿੱਚ ਤੇਜ਼ਾਬ ਦਾ ਜ਼ਿਆਦਾ ਬਣਨਾ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ। ਇਹਨਾਂ ਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ, ਅਤੇ ਇਹਨਾਂ ਨੂੰ ਨਾ ਇੱਕਦਮ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈਗਾ। ਬਹੁਤ ਜਲਦੀ ਜਿਹੜਾ ਹੈਗਾ ਗੱਲ ਰਿਐਕਟ ਕਰਦੇ ਆ ਤੇ ਪਰ ਫਿਰ ਇਹਨਾਂ ਦਾ ਗੁੱਸਾ ਜਲਦੀ ਉਤਰ ਵੀ ਜਾਂਦਾ ਹੈ। ਹਰ ਇੱਕ ਇਨਸਾਨ ਬਾਰੇ ਇਹ ਲੋਕ ਜਿਹੜੇ ਆ ਨਾ ਜਜਮੈਂਟਲ ਹੁੰਦੇ ਹੈਗੇ ਆ। ਪਿੱਤ ਵਾਲੇ ਲੋਕੀ ਨਾ ਜੇਕਰ ਇਹਨਾਂ ਨੂੰ ਕਿਸੇ ਦਾ ਕੰਮ ਚੰਗਾ ਨਹੀਂ ਨਾ ਲੱਗਿਆ, ਤਾਂ ਇਹ ਪਿਆਰ ਨਾਲ ਨਹੀਂ ਸਮਝਾਉਣਗੇ। ਇਹ ਲੋਕ ਨਾ ਅਗਲੇ ਦੀ ਗੱਲ ਕੱਟ ਕੇ ਅਗਲੇ ਦੀ ਬੇਇੱਜ਼ਤੀ ਕਰਕੇ ਸਮਝਾਉਣਗੇ। ਜੇਕਰ ਇਹਨਾਂ ਲੋਕਾਂ ਨੂੰ ਖਾਣਾ ਪਸੰਦ ਨਾ ਨਾ ਆਇਆ, ਤੇ ਅਗਲੇ ਦੇ ਮੂੰਹ ਤੇ ਕਹਿ ਦੇਣਗੇ ਵੀ ਖਾਣਾ ਵਧੀਆ ਨਹੀਂ ਬਣਿਆ, ਪਰ ਇਹਨਾਂ ਨੇ ਇਹ ਨਹੀਂ ਸੋਚਣਾ ਵੀ ਬਣਾਉਣ ਵਾਲੇ ਨੂੰ ਕਿਵੇਂ ਫੀਲ ਹੋਏਗਾ, ਬਸ ਇਹਨਾਂ ਨੇ ਕਹਿ ਦੇਣਾ। ਇਹਨਾਂ ਲੋਕਾਂ ਨੂੰ blood infection, RBC, red blood cell ਦਾ ਜ਼ਿਆਦਾ ਹੋਣਾ, ਜ਼ਿਆਦਾਤਰ ਇਹਨਾਂ ਨੂੰ ਸੀਜ਼ਨ ਇਨਫੈਕਸ਼ਨ ਹੋ ਜਾਣਾ, ਇਹਨਾਂ ਦੇ ਜੋ ਸਰੀਰ ਦੇ ਵਿੱਚ ਵੀ ਥਕਾਵਟ ਰਹਿਣ ਲੱਗ ਜਾਂਦੀ ਹੈਗੀ। ਇਹ ਵਾਲੇ ਲੋਕ ਨਾ ਜ਼ਿਆਦਾਤਰ ਸੋਸ਼ਲੀ ਅਨਫਿਟ ਹੋ ਜਾਂਦੇ ਹੈਗੇ ਆ। ਜਿਨ੍ਹਾਂ ਲੋਕਾਂ ਦਾ ਪਿੱਤ ਐਲੀਮੈਂਟ ਖਰਾਬ ਹੁੰਦਾ, ਉਹਨਾਂ ਨੂੰ ਚਾਹੀਦਾ ਹੈ ਸਭ ਤੋਂ ਜ਼ਰੂਰੀ ਵੀ ਚਾਂਦੀ ਧਾਰਨ ਜ਼ਰੂਰ ਕਰਨ। ਵਾਟਰ ਇਨਟੇਕ, ਪਾਣੀ ਦੀ ਵਰਤੋਂ ਜ਼ਿਆਦਾ ਵਧਾ ਦਿਓ। ਸਭ ਤੋਂ ਜ਼ਰੂਰੀ ਹੈ ਵੀ ਆਪਣੇ ਘਰ ਦਾ ਸਾਊਥ ਈਸਟ ਏਰੀਆ ਠੀਕ ਰੱਖੋ, ਮੀਨਸ ਪੂਰਬ ਅਤੇ ਦੱਖਣ ਵਾਲਾ ਪਾਸਾ। ਜੇਕਰ ਤੁਹਾਡੇ ਘਰ ਵਿੱਚ ਪੂਰਬ ਤੇ ਦੱਖਣ ਵਾਲੀ ਸਾਈਡ ਕੋਈ ਵਾਟਰ ਐਲੀਮੈਂਟ ਹੈ, ਤਾਂ ਤੁਹਾਨੂੰ ਜ਼ਰੂਰ ਪਿੱਤ ਦੀ ਪ੍ਰੋਬਲਮ ਹੋਏਗੀ ਹੀ ਹੋਏਗੀ। ਹਾਂਜੀ, ਹੁਣ ਆਪਾਂ ਗੱਲ ਕਰਾਂਗੇ ਕਫ ਐਲੀਮੈਂਟ ਬਾਰੇ। ਵੈਸੇ ਤਾਂ ਆਪਣੇ ਸਰੀਰ ਵਿੱਚ ਤਿੰਨੋਂ ਐਲੀਮੈਂਟਸ ਦਾ ਠੀਕ ਹੋਣਾ ਬਹੁਤ ਜ਼ਰੂਰੀ ਆ, ਪਰ ਕਫ ਦਾ ਸਭ ਤੋਂ ਜ਼ਿਆਦਾ ਧਿਆਨ ਰੱਖੋ। ਬਿਰਖ, ਕਰਕ, ਮੀਨ, ਇਹਨਾਂ ਤਿੰਨਾਂ ਰਾਸ਼ੀਆਂ ਦੇ ਵਿੱਚ ਜਦੋਂ ਜਨਮ ਕੁੰਡਲੀ ਵਿੱਚ ਸ਼ਨੀ, ਰਾਹੂ, ਕੇਤੂ ਅਤੇ ਮੰਗਲ ਬੈਠੇ ਹੋਣ, ਤਾਂ ਇਹਨਾਂ ਦੇ ਵਿੱਚ ਕਫ ਖਰਾਬ ਹੋਵੇਗਾ ਹੀ ਹੋਵੇਗਾ। ਕਫ ਨੂੰ ਬ੍ਰਹਸਪਤੀ, ਸ਼ੁੱਕਰ ਗ੍ਰਹਿ ਕੰਟਰੋਲ ਕਰਦਾ ਹੈ। ਜਦੋਂ ਕਫ ਜ਼ਿਆਦਾ ਵੱਧ ਜਾਂਦਾ ਹੈ, ਤਾਂ ਵਿਅਕਤੀ ਉੱਪਰ ਚਰਬੀ ਦੀ ਮਾਤਰਾ ਵਧਣੀ ਸ਼ੁਰੂ ਹੋ ਜਾਂਦੀ। ਸਮਝ ਲਵੋ ਇਨਸਾਨ ਨਾ ਮੋਟਾ ਹੋਣਾ ਸ਼ੁਰੂ ਹੋ ਜਾਂਦਾ, ਵੀ ਇਨਸਾਨ ਨਾ ਥੁਲਥਲਾਪਣ ਜਿਹਾ ਹੋ ਜਾਂਦਾ ਹੈਗਾ। ਲਿਵਰ ਦੀ ਫੰਕਸ਼ਨਿੰਗ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਵਿਅਕਤੀ ਜਿਮ, ਸੈਰ ਵਗੈਰਾ ਜਾਣ ਤੋਂ ਕਤਰਾਉਂਦੇ ਆ, ਘਰ ਤੋਂ ਬਾਹਰ ਨਹੀਂ ਨਿਕਲਦੇ, ਘਰ ਤੋਂ ਬਾਹਰ ਨਿਕਲਣ ਤੋਂ ਨਾ ਕਤਰਾਉਂਦੇ ਹੈ। ਜ਼ਿਆਦਾਤਰ ਇੱਕ ਜਗ੍ਹਾ ਬੈਠ ਕੇ ਕੰਮ ਕਰਨਾ ਚਾਹੁੰਦੇ ਆ। ਜੋ ਕਫ ਵਾਲੇ ਵਿਅਕਤੀ ਹੁੰਦੇ ਆ ਨਾ, ਉਹਨਾਂ ਨੂੰ ਸਰਦੀ ਜ਼ੁਕਾਮ ਓਵਰ ਹੀ ਹੋ ਜਾਂਦਾ ਹੈ। ਇਹਨਾਂ ਦੇ ਵਿੱਚ ਜ਼ਿਆਦਾਤਰ ਬਾਡੀ 'ਚ ਨਾ ਨਸ ਤੇ ਨਸ ਚੜ੍ਹਨਾ, ਜਿਵੇਂ ਕਿ ਆਪਾਂ ਕਹਿ ਦਿੰਦੇ ਆ ਵੀ ਕੜੱਲਾਂ ਪੈ ਗਈਆਂ, ਬਾਡੀ ਦਾ ਅਕੜਾਉਣਾ, ਬਾਡੀ ਦੇ ਵਿੱਚ ਅਕੜਾ ਜਾਣਾ। ਇਹ ਲੋਕਾਂ 'ਚ ਪਤਾ ਕੀ ਹੁੰਦਾ ਵੀ ਕਿਸੇ ਕਿਸੇ ਨਾਲ ਜ਼ਿਆਦਾ ਅਟੈਚ ਹੋ ਜਾਂਦੇ ਹੈਗੇ ਆ। ਉਹ ਪੰਛੀ ਵੀ ਹੋ ਸਕਦਾ ਹੈਗਾ, ਪਸ਼ੂ ਹੋ ਸਕਦਾ ਹੈਗਾ ਔਰ ਵਿਅਕਤੀ ਹੋ ਸਕਦਾ। ਜ਼ਿਆਦਾਤਰ ਇਹਨਾਂ ਲੋਕਾਂ ਦਾ ਜੋ ਮਨ ਆ ਉਦਾਸ ਰਹਿੰਦਾ, ਸਰੀਰ ਵਿੱਚ ਸੁਸਤੀ ਰਹਿੰਦੀ ਹੈਗੀ ਆ। ਇਹ ਲੋਕੀ ਨਾ ਆਪਣੇ ਆਪ ਨੂੰ ਧੁੱਪ ਲੱਗਣ ਤੋਂ ਡਰਦੇ ਆ, ਇਹਨਾਂ ਦਾ ਜਿਹੜਾ ਔਰਾ ਹੁੰਦਾ ਨਾ, ਵੀ ਬਹੁਤ ਛੋਟਾ ਹੁੰਦਾ ਗਾ। ਜ਼ਿਆਦਾਤਰ ਲੋਕ ਇਹਨਾਂ ਨੂੰ ਮਿਲਣ ਤੋਂ ਕਤਰਾਉਂਦੇ ਆ। ਉਹ ਪਤਾ ਕੀ ਸੋਚਦੇ ਆ ਵੀ ਜੇ ਇਹਦੇ ਨਾਲ ਮੈਂ ਜ਼ਿਆਦਾ ਘੁਲ ਮਿਲ ਗਿਆ ਤੇ ਮੈਂ ਵੀ ਇਸ ਤਰ੍ਹਾਂ ਨਾ ਹੋ ਜਾਵਾਂ, ਕਿਉਂਕਿ ਇਹਨਾਂ ਇਨਸਾਨ ਦਾ ਜਿਹੜਾ ਔਰਾ ਬਹੁਤ ਛੋਟਾ ਹੀ ਹੁੰਦਾ ਹੈਗਾ। ਕਿਉਂਕਿ ਇਹਨਾਂ ਲੋਕਾਂ ਦੇ ਜੋ ਮਨ ਦਿਮਾਗ ਦੇ ਵਿੱਚ ਜਿਹੜਾ ਚਾਅ ਹੁੰਦਾ ਨਾ, ਉਹ ਚਾਅ ਨਹੀਂ ਰਹਿ ਜਾਂਦਾ। ਵਾਲੇ ਵਿਅਕਤੀ ਨਾ ਲੋਕਾਂ ਨਾਲ ਮਿਲ ਕੇ ਖੁਸ਼ ਨਹੀਂ ਹੁੰਦੇ। ਇਹਨਾਂ ਨੂੰ ਜ਼ਿਆਦਾਤਰ ਲਗਾਓ ਕਿਹਨਾਂ ਨਾਲ ਹੁੰਦਾ? ਪਸ਼ੂਆਂ ਨਾਲ ਹੋ ਸਕਦਾ, ਪੰਛੀਆਂ ਨਾਲ ਹੋ ਸਕਦਾ। ਮੀਨਸ ਵੀ ਮਟੀਰੀਅਲ ਚੀਜ਼ਾਂ ਨਾਲ ਜ਼ਿਆਦਾ ਜੁੜਦੇ ਆ ਤੇ ਲੋਕਾਂ ਨਾਲ ਜ਼ਿਆਦਾ ਡਿਟੈਚ ਰਹਿੰਦੇ ਆ। ਇਹ ਪਤਾ ਇਹਨਾਂ ਦਾ ਕਿੱਦਾਂ ਦਾ ਨੇਚਰ ਹੈਗਾ? ਅਲਾਰਮ ਲਗਾ ਦੇਣਗੇ ਵੀ ਹਾਂ, ਮੈਂ ਟਾਈਮ ਸਿਰ ਪਹੁੰਚਣਾ ਹੈਗਾ। ਅਲਾਰਮ ਵੱਜੀ ਜਾਏਗਾ ਪਰ ਇਹ ਲੋਕ ਨਹੀਂ ਉੱਠਦੇਗੇ। ਇਹਨਾਂ ਦੀ ਨੇਚਰ ਇਦਾਂ ਦੀ ਆ ਵੀ ਕਿਸੇ ਵੀ ਜਗ੍ਹਾ ਤੇ ਟਾਈਮ ਸਿਰ ਨਹੀਂ ਪਹੁੰਚਣਗੇ। ਵਿਅਕਤੀ ਤਾਂ ਚਾਹੁੰਦਾ ਮੈਂ ਟਾਈਮ ਸਿਰ ਪਹੁੰਚ ਜਾਵਾਂ, ਉਹ ਅਲਾਰਮ ਵੀ ਤਾਂ ਲਗਾਉਂਦਾ ਵੀ ਟਾਈਮ ਸਿਰ ਉੱਠ ਪਵਾਂ, ਕਿਉਂਕਿ ਕਫ ਦਾ ਜ਼ਿਆਦਾ ਹੈਗਾ ਬੁਰਾ ਪ੍ਰਭਾਵ, ਉਸ ਗ੍ਰਹਿਾਂ ਦਾ ਬੁਰਾ ਪ੍ਰਭਾਵ ਹੈਗਾ, ਉਹ ਨਹੀਂ ਉਹਨਾਂ ਨੂੰ ਉੱਠਣ ਦਿੰਦਾ, ਉਹ ਨਹੀਂ ਉਹਨਾਂ ਨੂੰ ਟਾਈਮ ਸਿਰ ਪਹੁੰਚਣ ਦਿੰਦਾ। ਜੇਕਰ ਕਿਸੇ ਦੇ ਵਿੱਚ ਜ਼ਿਆਦਾ ਹੀ ਕਫ ਦੀ ਪ੍ਰੋਬਲਮ ਵੱਧ ਜਾ, ਕੀ ਕਰਨਾ ਚਾਹੀਦਾ? ਸਭ ਤੋਂ ਪਹਿਲਾਂ ਤਾਂ ਸਵੇਰ ਕੋਸਾ ਪਾਣੀ ਪੀਓ, ਵੀ ਗੁਨਗੁਨਾ ਪਾਣੀ ਜਿਹਾ ਪੀਓ, ਜਿਮ ਜੁਆਇਨ ਕਰੋ, ਸੈਰ ਕਰੋ। ਜਿੰਨਾ ਹੀ ਤੁਸੀਂ ਸੁਸਤੀ ਦੇ ਵਿੱਚੋਂ ਨਿਕਲੋਗੇ ਨਾ, ਉਨਾ ਹੀ ਤੁਹਾਡਾ ਕਫ ਐਲੀਮੈਂਟ ਠੀਕ ਹੋਵੇਗਾ। ਜੇਕਰ ਤੁਸੀਂ ਆਪਣੇ ਜੀਵਨ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਤੱਤਾਂ ਨੂੰ ਪਹਿਚਾਨੋ, ਆਪਣੇ ਗ੍ਰਹਿਾਂ ਨੂੰ ਪਹਿਚਾਨੋ। ਕਿੰਨਾ ਗ੍ਰਹਿਾਂ ਨੂੰ? ਜੋ ਖਰਾਬ ਗ੍ਰਹਿ ਹੈਗੇ ਆ। ਇਹ ਸੀ ਨਵ ਗ੍ਰਹਿ ਦੇ ਪ੍ਰਭਾਵ ਤੋਂ ਹੋਣ ਵਾਲੀਆਂ ਬਿਮਾਰੀਆਂ। ਤੇ ਆਪਣੀ ਜ਼ਿੰਦਗੀ ਦਾ ਆਨੰਦ ਮਾਣੋ, ਖੁਸ਼ ਰਹੋ, ਤੰਦਰੁਸਤ ਰਹੋ, ਮੇਰੇ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।